ਕਿ ਮੈਨੂੰ ਮਾਫੀ ਬਖਸ਼ਿਸ਼ ਕਰ ਦੇਣੀ ਕਿ ਆਪਣੇ ਪਰਿਵਾਰ ਦੇ ਵਿੱਚੋਂ ਜਿਹੜਾ ਸਿੱਖ ਕੌਮ ਇੱਕ ਪਰਿਵਾਰ ਹੈ, ਨੱਬੇ ਪਰਸੈਂਟ ਆਪਣਾ ਪਰਿਵਾਰ ਜਿਹੜਾ ਹੈ ਕਹਾਉਂਦਾ ਜ਼ਰੂਰ ਸਿੱਖ ਹੈ, ਪਰ ਆਪਾਂ ਸਿੱਖ ਹੀ ਨਹੀਂ ਬਣੇ। ਆਖੋ ਸਤਨਾਮ। ਆਪਾਂ ਸਿੱਖ ਨਹੀਂ ਹੈਗੇ ਜੀ। ਇੰਗਲੈਂਡ ਦੀ ਘਟਨਾ ਹੈ, ਕਬੀਰ ਨੇ ਬੜੀ ਸੋਹਣੀ ਸਪੀਚ ਦਿੱਤੀ। ਉਹ ਕਹਿੰਦਾ ਤੁਸੀਂ ਸਾਰੇ ਕੌਣ ਹੋ? ਕਹਿੰਦੇ ਜੀ ਸਿੱਖ। ਕਹਿੰਦੇ ਕਿਹਦੇ? ਕਹਿੰਦੇ ਗੁਰੂ ਨਾਨਕ ਸਾਹਿਬ ਦੇ। ਕਦੇ ਆਪਣੇ ਅੰਦਰ ਨੂੰ ਝੰਜੋੜਿਓ ਬਿਲਕੁਲ ਬਰੀਕੀ ਨਾਲ। ਮਹਾਰਾਜ ਸਾਹਿਬ ਜੀ ਕੀ ਕਹਿੰਦੇ ਆ? ਸਿਮਰਤ ਵੇਦ ਪੁਰਾਣ ਪੁਕਾਰਨ ਪੋਥੀਆਂ, ਨਾਮ ਬਿਨਾ ਸਭ ਕੂੜ ਗਾਲੀ। ਜਿੰਨੇ ਮਰਜ਼ੀ ਗ੍ਰੰਥ ਪੜ੍ਹ ਕੇ ਜਿੰਨਾ ਮਰਜ਼ੀ ਲੈਕਚਰ ਕਰ ਲਾ, ਪਰ ਗੱਲ ਕਿਉਂ ਨਹੀਂ ਬਣ ਰਹੀ? ਕਿਉਂਕਿ ਮਾਫੀ ਦੇਣੀ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਤੇ ਨੌਵੇਂ ਪਾਤਸ਼ਾਹ ਤੱਕ ਚਰਨ ਪੌਲ ਚੱਲੀ, ਚਰਨ ਪੌਲ। ਜਿਹੜਾ ਵੀ ਗੁਰੂ ਨਾਨਕ ਪਾਤਸ਼ਾਹ ਦੇ ਘਰ ਝੋਲੀ ਕਰਕੇ ਸਿੱਖੀ ਮੰਗਦਾ ਸੀ ਨਾ, ਉਹਨੂੰ ਫਿਰ ਮਹਾਰਾਜ ਕੁਝ ਬਚਨ ਦਿੰਦੇ ਸੀ। ਉਹ ਬਚਨ ਉਹ ਪਗਾਉਂਦਾ ਸੀ ਚਰਨ ਪੌਲ ਲੈ ਕੇ ਤੇ ਉਹ ਸਿੱਖੀ ਚ ਪਰਪੱਕ ਹੁੰਦਾ ਸੀ। ਫਿਰ ਦਸਵੇਂ ਪਾਤਸ਼ਾਹ ਨੇ ਸਿੰਘ ਬਣਾਤਾ। ਉਹ ਬਾਣੀ ਦਾ ਪਰਕਰਮ, ਉਹ ਬਾਣੀ ਦਾ ਅੰਦਰ, ਉਹ ਬਾਣੀ ਦੀ ਜਿਹੜੀ ਬਖਸ਼ਿਸ਼ ਸੀ ਉਹਨੂੰ ਪਾਣੀ ਚ ਪਾਇਆ। ਰੁਲਦਿਆਂ ਫਿਰਦਿਆਂ ਨੂੰ ਜਿਹੜੀ ਗੱਲ ਭਾਈ ਸਾਹਿਬ ਕਰਕੇ ਗਏ ਨਾ, ਸਾਨੂੰ ਲੜਾਉਣ ਲਈ ਜਾਤਾਂ ਪਾਤਾਂ ਵੱਖੋ ਵੱਖਰੇ ਕਸਬੇ ਤਿਆਰ ਕੀਤੇ। ਆਖੋ ਸਤਨਾਮ। ਇਹ ਮਹਾਰਾਜ ਜੀ ਦੇ ਘਰ ਦੀਆਂ ਖੇਡਾਂ। ਸੰਗਤ ਜੀ ਗੌਰ ਕਰਿਓ, ਮੇਰੀਆਂ ਭੈਣਾਂ ਵੀਰ ਤੁਸੀਂ ਬੜਾ ਪਿਆਰ ਕਰਦੇ ਹੋ, ਇਹ ਗੱਲ ਕੌੜੀ ਜ਼ਰੂਰ ਲੱਗੂਗੀ। ਆਪਾਂ ਤੇ ਸਿੱਖ ਹੀ ਨਹੀਂ ਬਣ ਸਕੇ ਤੇ ਰਾਜ ਰੂਜ ਕੀ ਕਰਨਾ ਜੀ। ਪੜ੍ਹੀ ਜਾਂਦੇ ਰੋਜ਼ ਅਰਦਾਸ ਵਿੱਚ ਰਾਜ ਕਰੇਗਾ ਖਾਲਸੇ ਨੇ ਕਰਨਾ, ਅਸੀਂ ਤੇ ਸਿੱਖ ਨਹੀਂ ਬਣੇ ਅਜੇ। ਦੁੱਖ ਦੀ ਗੱਲ ਕਹਿਣਾ ਪੈਂਦਾ ਹੈ, ਸਾਡੇ ਘਰ 'ਚ ਨਿਗਾਹ ਮਾਰ ਕੇ ਵੇਖੀਏ ਕਿ ਮਹਾਰਾਜ ਸੱਚੇ ਪਾਤਸ਼ਾਹ ਨੇ ਆਪਣਾ ਸਾਰਾ ਕੁਨਬਾ ਸ਼ਹੀਦ ਕਰਤਾ, ਆਪਣੇ ਸੋਹਣਿਆਂ ਪੁੱਤਰਾਂ ਤੇ ਦੋ ਮੀਟਰ ਕੱਪੜਾ ਪਾਉਣ ਦੀ ਪਰਵਾਹ ਨਹੀਂ ਕੀਤੀ। ਆਖੋ ਸਤਨਾਮ। ਕਿਹਨੂੰ ਦੋਸ਼ ਦਈਏ, ਕਿਹਦੇ ਤੇ ਗਿਲਾ ਕਰੀਏ, ਕਿਹਦੇ ਨਾਲ ਰੁੱਸੀਏ? ਘਰ ਤੋਂ ਸ਼ੁਰੂ ਕਰੋ ਤੇ ਪਿੰਡ ਤੋਂ। ਬੋਲੋ ਸਤਨਾਮ। ਮਿਲਦੀਆਂ ਸਾਨੂੰ ਵੀ ਗਾਲਾਂ ਹੀ ਐ, ਪਰ ਪਹਿਲੋਂ ਘਰ ਤੋਂ ਸ਼ੁਰੂ ਕਰੋ, ਗਵਾਂਢ ਤੋਂ ਸ਼ੁਰੂ ਕਰੋ, ਪਿੰਡ ਤੋਂ। ਤੁਸੀਂ ਆਪ ਖਾਲਸੇ ਬਣੋ। ਤੇ ਅਗਲੀ ਪੰਕਤੀ ਕਿਹੜੀ ਆ? ਰਾਜ ਕਰੇਗਾ ਆਕੀ। ਆਕੀ ਦਾ ਭਾਵ ਹੁੰਦਾ ਅੱਕਿਆ ਹੋਇਆ, ਦੁਖੀ ਬੰਦਾ, ਬਾਗੀ। ਸਾਡੇ ਤੇ ਆਪਣੇ ਜੀ ਬਾਗੀ ਹੋਏ ਆ, ਸਾਡੇ ਪ੍ਰਚਾਰਕ, ਸਾਡੇ ਰਾਗੀ, ਸਾਡੇ ਗ੍ਰੰਥੀ ਤੇ ਬਾਗੀ ਆ। ਇਹਨਾਂ ਦੀ ਨਿਤ ਨਵੀਂ ਵੀਡੀਓ ਆਉਂਦੀ ਆ।
ਇੱਕ ਦੀ ਮੈਂ ਵੇਖੀ ਆ ਸਿੰਘ ਸਾਹਿਬ ਕੋ ਮੁੱਦਾ, ਉਹ ਲਾਈਵ ਹੋ ਕੇ ਕੱਲਾ ਕੱਲਾ ਚੀਜ਼ ਉਤਾਰ ਰਿਹਾ ਤੇ ਮੈਂ ਜੀ ਦੁਖੀ ਆ। ਬੰਦਾ ਪੁੱਛੇ, ਉਹ ਭਲਿਓ ਮਾਨਸੋ, ਸਿੱਖੀ ਸਿਰ ਮੰਗਦੀ ਐ। ਬੋਲੋ ਸਤਨਾਮ। ਹੁਣ ਪੁਰਾਣੇ ਸਿੱਖਾਂ ਦਾ ਜੀਵਨ ਪੜ੍ਹ ਕੇ ਉਹਨਾਂ ਬੀਬੀਆਂ ਦਾ ਵੇਖੋ, ਯੋਧਿਆਂ ਦਾ, ਕੀ ਉਹ ਗ੍ਰੰਥੀ ਪ੍ਰਚਾਰਕ ਸੀ, ਉਹ ਰਾਗੀ ਸਿੰਘ ਸੀ ਉਹ। ਉਹਨਾਂ ਦਾ ਜੀਵਨ ਵੇਖੋ ਜਿਨ੍ਹਾਂ ਦਾ ਬੰਦ ਬੰਦ ਕੱਢ ਦਿੱਤਾ, ਭਾਈ ਤਾਰੂ ਸਿੰਘ ਸਾਹਿਬ ਦੀ ਖੋਪਰੀ ਲਾਹ ਦਿੱਤੀ। ਇਹ ਤੇ ਇੰਨਾ ਪਿਆਰਾ ਵਿਸ਼ਾ ਸੀ, ਪੀਰ ਬੁੱਧੂ ਸ਼ਾਹ ਨੇ ਪੁੱਤ ਮਰਵਾਏ ਗੱਭਰੂ। ਭੰਗਾਣੀ ਦਾ ਪਹਿਲਾ ਜੰਗ ਆਪ ਜੀ ਸੁਣਿਆ, ਮੇਨ ਮੇਨ ਬਾਤਾਂ ਪਾਉਣੀਆਂ, ਅੱਖਾਂ 'ਚ ਜਾਲ ਆਇਆ, ਗਲ 'ਚ ਪੱਲਾ, ਮਹਿਬੂਬ ਜੀ ਅੰਦਰ ਬੈਠੇ ਆ ਸ਼ਮਿਆਨੇ ਦੇ। ਦਰਵਾਜ਼ਾ ਖੜਕਿਆ, ਪਹਿਰੇਦਾਰ ਨੇ ਆਖਿਆ ਕੌਣ ਹੈ? ਜਦੋਂ ਵੇਖਿਆ ਤੇ ਪੀਰ ਬੁੱਧੂ ਸ਼ਾਹ। ਕਹਿਣ ਲੱਗੇ ਹਾਂਜੀ ਪੀਰ ਜੀ। ਕਹਿੰਦੇ ਮਹਿਬੂਬ ਦੇ ਦਰਸ਼ਨ ਕਰਨੇ ਐ ਤੇ ਮਹਾਰਾਜ ਸਾਹਿਬ ਦੇ ਕੇਸ ਖੁੱਲੇ ਸੀ, ਪਾਤਸ਼ਾਹ ਕੰਘਾ ਕਰ ਰਹੇ ਆ, ਸੀਨ ਸਾਹਮਣੇ ਲਿਆਇਓ। ਹਜ਼ੂਰ ਕੰਘਾ ਪਏ ਕਰਦੇ ਐ ਤੇ ਜਦੋਂ ਆਵਾਜ਼ ਆਈ ਨਾ ਬਾਹਰੋਂ ਪਹਿਰੇਦਾਰ ਦੀ, ਪੀਰ ਜੀ ਥੋੜਾ ਰੋਕ ਕੇ ਆਉਣਾ, ਇਸ ਵੇਲੇ ਤੁਹਾਡਾ ਮਿਲਾਪ ਨਹੀਂ ਕਰਾ ਸਕਦੇ। ਇਹ ਰਹਿਤਨਾਮੇ ਵੀ ਗੁਰੂ ਕਾ ਸਿੱਖ ਨੰਗੇ ਕੇਸ ਲੈ ਕੇ ਨਾ ਘੁੰਮੇ। ਬੋਲੋ ਸਤਨਾਮ। ਤੇ ਹਜ਼ੂਰ ਦੇ ਕੰਨੀ ਆਵਾਜ਼ ਪਈ ਵੀ ਪਹਿਰੇਦਾਰ ਦੀ ਪੀਰ ਬੁੱਧੂ ਸ਼ਾਹ ਨੂੰ ਵੀ ਰੁਕ ਕੇ ਆਇਓ, ਅਜੇ ਮਹਾਰਾਜ ਦਸਤਾਰਾ ਸਜਾ ਰਹੇ ਆ। ਤੇ ਅੰਦਰੋਂ ਆਵਾਜ਼ ਆ ਗਈ, ਕਹਿੰਦੇ ਖਾਲਸਾ ਜੀ ਇਹਨੂੰ ਅੰਦਰ ਆਉਣ ਦਿਓ, ਆਖੋ ਸਤਨਾਮ ਸ੍ਰੀ। ਤੇ ਜਦੋਂ ਅੰਦਰ ਆਇਆ ਨਾ, ਕਹਿੰਦੇ ਪੀਰ ਜੀ ਲੇਟ ਹੋ ਗਏ। ਕਹਿੰਦੇ ਜੀ ਤੁਹਾਡੇ ਸਿੰਘਾਂ ਨੇ ਦਰਵਾਜ਼ੇ ਤੇ ਰੋਕ ਲਿਆ। ਤੇ ਗਰੀਬ ਨਵਾਜ ਪਾਤਸ਼ਾਹ ਤਾਂ ਕਰਕੇ ਦਰਸ਼ਨ ਪਰਸਨ ਆਇਆ ਸੀ, ਆਪ ਜੀ ਨੇ ਭਲੀ ਕਿਰਪਾ ਕੀਤੀ, ਮੇਰੇ ਅੰਦਰ ਦੀ ਆਵਾਜ਼ ਸੁਣ ਲਈ ਕਿ ਸਤਿਗੁਰੂ ਨਹੀਂ ਸੁਣਦੇ ਅੱਜ। ਪੜ੍ਹਦੇ ਤੇ ਹੈਗੇ ਰੋਜ਼, ਦੁਕਾਲੰ ਪ੍ਰਣਾਸੀ ਦਇਆਲੰ ਸਰੂਪੇ ਸਦਾ ਅੰਗ ਅਭੰਗੰ, ਰੋਜ਼ ਪੜ੍ਹਦੇ ਸੋ ਸਤਿਗੁਰ ਪਿਆਰਾ ਮੇਰਾ, ਬੋਲੋ ਬੋਲੋ, ਸੋ ਸਤਿਗੁਰ ਪਿਆਰਾ ਜਿੱਥੈ ਕਿੱਥੈ ਮੈਨੂੰ ਲਏ। ਹੁਣ ਕਿਉਂ ਨਹੀਂ ਛਡਾਉਂਦਾ? ਕੋਈ ਸਵਾਲ ਕਰਦੇ ਵੀ ਤੁਸੀਂ ਰੋਜ਼ ਪੜ੍ਹਦੇ ਸਤਿਗੁਰੂ ਨਾਲ ਆ ਤੇ ਹਾਲਤ ਕੀ ਬਣੀ? ਪਰ ਬਾਪੂ ਇੱਕ ਗੱਲ ਲਿਖ ਕੇ ਦੇ ਗਿਆ ਸੀ, ਜਬ ਇਹ ਗਏ ਵਿਪਰਨ ਕੀ ਰੀਤ ਮੈਂ ਨਾ ਕਰੂੰ। ਮਹਾਰਾਜ ਕਹਿੰਦੇ ਜਦੋਂ ਤੁਸੀਂ ਸਿੱਖੀ ਛੱਡ ਦਿੱਤੀ ਨਾ, ਦੁਬਿਧਾ ਚ ਪੈ ਗਏ, ਮੈਂ ਤੁਹਾਡੇ ਮਗਰ ਨਹੀਂ ਆਉਣਾ।
ਇਸ ਵੇਲੇ ਉਹ ਹਾਲਤ 'ਚ ਆਪਾਂ ਖੜੋਤੇ ਸਾਰੇ ਸਾਰੇ ਕਹਿੰਦੇ ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋਈਏ, ਤਕੜੇ ਹੋ, ਪਰ ਅੰਦਰੋਂ ਮੈਂ ਕਹਿ ਰਿਹਾ ਸਪੀਕਰ ਤੇ ਸਾਰੇ ਨਿਸ਼ਾਨ ਸਾਹਿਬ ਥੱਲੇ ਆਪਾਂ ਇਕੱਠੇ ਹੋ ਜਾਈਏ, ਜਿੰਨੀਆਂ ਸੰਪਰਦਾਵਾਂ, ਜਿਤਨੇ ਮਹਾਂਪੁਰਖ, ਫੌਜਾਂ ਆਪਣੀਆਂ ਕਾਲੀ, ਪਰ ਅੰਦਰ ਮੇਰੇ ਵੀ ਚੱਲਣ ਦਿਆ ਵੀ ਜਿਹੜੇ ਝੰਡੇ ਥੱਲੇ ਸਾਰਿਆਂ ਇਕੱਠੇ ਹੋਣਾ ਉਹਦਾ ਡੰਡਾ ਮੈਨੂੰ ਫੜਾ ਦਿਓ। ਆਖੋ ਸਤਨਾਮ।